ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹੋਏ ਆ ਪਿੰਡ ਅਠਵਾਲ ਤੇ ਵੀਰ ਹੋਣਾਂ ਕੋਲ ਚਾਰ ਪੰਜ ਝੋਟੀਆਂ ਸੇਲ ਆ। ਬਹੁਤ ਚੰਗੀ ਕੁਆਲਿਟੀ ਦੀਆਂ, ਹਰਿਆਣੇ ਦੀਆਂ ਵਾ ਤੇ ਚੰਗੇ ਦੁੱਧ ਤੇ ਐਤਕੀਂ ਚੱਲਣ ਡੀਆਂ ਬਾਈ ਦੀਆਂ ਝੋਟੀਆਂ। ਤੇ ਆਜੋ ਬਾਈ ਹੋਣਾਂ ਨਾਲ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ, ਕੀ ਹਾਲ ਜੇ?
ਹੋਰ ਵਧੀਆ ਜੀ?
ਵਧੀਆ ਵਧੀਆ ਜੀ।
ਚਲੋ ਕਿਰਪਾ। ਤੇ ਕਿੱਦਾਂ ਵਾ, ਕਿੰਨੀਆਂ ਝੋਟੀਆਂ ਅੱਜ?
ਨਗ ਆਪਣੇ ਕੋਲ 9-10 ਆ ਇਸ ਟਾਈਮ ਤੇ।
ਹਾਂਜੀ ਹਾਂਜੀ।
ਤੇ ਆਪਾਂ ਛੇ ਕੁ ਨਗ ਬਾਠ ਸਾਹਿਬ ਪਾਵਾਂਗੇ, ਚੰਗੀ ਕੁਆਲਿਟੀ ਦੀਆਂ ਤੇ ਪਿਓਰ ਹਰਿਆਣੇ ਦੀਆਂ ਝੋਟੀਆਂ, ਚੰਗੇ ਮਿਲਕ ਰਿਕਾਰਡ ਵਾਲੀਆਂ।
ਠੀਕ ਹੈ, ਠੀਕ ਹੈ। ਤੇ ਇੱਕ ਛੋਟੇ ਰੇਟ ਵਾਲੀ ਪਾਉਣੀ ਹੈ?
ਇੱਕ ਛੋਟੇ ਰੇਟ ਵਾਲੀ, ਇੱਕ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ।
ਹਾਂਜੀ।
6 ਕਿਲੋ ਦੁੱਧ ਆਈ ਆ ਤੇ 5 ਕਿਲੋ ਦੁੱਧ ਦੱਸ ਕੇ ਘੱਲਾਂਗੇ।
5 ਕਿਲੋ। ਤੇ ਵਿਖਾਉਣੀ ਆ ਸਾਰਿਆਂ ਨਾਲੋਂ ਐਂਡ ਤੇ ਆ।
ਐਂਡ ਤੇ।
ਆਹ ਝੋਟੀਆਂ ਪੰਜ ਵਿਖਾ ਕੇ ਤੇ ਫੇਰ ਛੇਵੇਂ ਨੰਬਰ ਤੇ ਉਹ ਵਿਖਾਵਾਂਗੇ।
ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ, ਪਿਓਰ ਮੋਹਰਾ ਦੀਆਂ, ਪੂਛ ਤੱਕ।
ਇਹ ਝੋਟੀ ਦਾ ਡਿਟੇਲ ਦੱਸਿਓ ਮਾੜੀ।
ਇਹ ਬਾਠ ਸਾਹਿਬ ਐਰਕੀ ਦੂਜਾ ਸੂਆ, ਛੇ ਦੰਦ ਆ ਝੋਟੀ।
ਠੀਕ ਹੈ, ਠੀਕ ਹੈ। ਆ ਲੇਵਾ ਚੈੱਕ ਕਰੋ ਤੁਸੀਂ।
ਇੱਧਰ ਵੇਖੋ। ਪੂਛ ਤੱਕ। ਹਾਂ। ਕੋਹੇ ਨੂਰ ਦਾ ਸਿਮਣ ਆ। ਹਾਂਜੀ। ਬਹੁਤ ਚੰਗੀ ਕੁਆਲਿਟੀ ਦੀ, ਪਿੱਠ ਪੁੜਾ ਬਹੁਤ ਚੰਗਾ।
ਇੱਧਰ ਵੇਖੋ। ਖੋਲ ਦਿਓ ਜੀ, ਖੋਲ।
ਪਹਿਲੇ ਸੂਏ ਦਾ ਤਾਂ 17 ਕਿਲੋ ਦਾ ਰਿਕਾਰਡ ਆ।
ਠੀਕ ਹੈ ਜੀ।
ਤੇ 16 ਪਲੱਸ ਤੇ ਆਈ ਆ, ਮੌਕੇ ਦਾ 15 ਦੀ ਗਾਰੰਟੀ ਦੇ ਕੇ ਘੱਲਾਂਗੇ।
ਖੋਲਿਓ ਜੀ, ਹਾਂਜੀ, ਠੀਕ ਹੈ। ਹੁਣ 15 ਕਿਲੋ ਹਾਜ਼ਰ।
ਰਾਤ ਦੀਆਂ ਝੋਟੀਆਂ ਆਈਆਂ ਵਾ।
ਹਾਂਜੀ ਹਾਂਜੀ।
ਹੈਗਾ 16 ਵਾ, 15 ਹੀ ਦੱਸ ਕੇ ਦੇਣੀ ਹੈ।
ਠੀਕ ਹੈ ਜੀ, ਠੀਕ ਹੈ। ਆ ਵੇਖੋ, ਕੱਦ ਕਾਠ ਚੈੱਕ ਕਰੋ ਝੋਟੀ ਦਾ ਤੇ ਲੇਵੇ ਬਣਤਰ ਵੇਖੋ ਤੁਸੀਂ ਝੋਟੀ ਦੀ। ਇੱਧਰ ਵੇਖੋ। ਜਾਂਦੇ ਆਉਂਦੇ। ਕਰਦੇ ਜਾਂਦੇ ਜਾਂਦੇ ਗਾਂਹ ਜਾਂਦੇ। ਜਾਂਦੇ ਜਾਂਦੇ ਜਾਂਦੇ। ਤੇ ਇਹਦਾ ਰੇਟ ਕੀ ਰਹੂਗਾ?
ਰੇਟ ਬਾਠ ਸਾਹਿਬ ਅੱਜ ਆਪਾਂ ਬਿਲਕੁਲ ਜਾਇਜ਼ ਹੀ ਪਾਉਣੇ ਆ।
ਹਾਂਜੀ।
ਬਹੁਤ ਚੰਗੀ ਪਿੱਠ ਪੁੜੇ ਦੀ ਵੇਖੋ, ਕੁਆਲਿਟੀ ਵੇਖੋ ਝੋਟੀ ਦੀ।
ਹਾਂਜੀ ਹਾਂਜੀ, ਗਾਂਹ ਪਿਛਾਂਹ ਤਣੀ ਆ ਝੋਟੀ।
ਹਾਂਜੀ।
ਹਾਂਜੀ ਹਾਂਜੀ।
ਬਾਠ ਸਾਹਿਬ, ਡੇਢ ਦੀ ਦੇ ਦਈਏ?
ਡੇਢ ਦੀ?
ਹੱਕ ਦੇ ਬਾਹਰ ਝੋਟੀ ਇੱਕ 70 80 ਲੱਖ ਰੱਖਦੀ ਜਿੰਨੀ ਝੋਟੀ ਦੁੱਧ।
ਹਾਂਜੀ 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 ਹਾਂਜੀ। ਮਾਣ ਤਾਣ ਕਿੰਨਾ ਕਰੋਗੇ?
ਮਾਣ ਤਾਣ ਕੇ।
ਪਹਿਲਾ ਪੀਸ ਆ।
ਹਾਂਜੀ।
ਮੁੱਲ ਭਾਵੇਂ 1 ਲੱਖ 55 ਕਰ ਲਈਏ, ਭਾਵੇਂ ਡੇਢ ਕਰ ਲਈਏ।
ਹਾਂਜੀ।
1.45 ਦੀ ਬਾਠ ਸਾਹਿਬ ਮਾਣ ਤਾਣ ਕਰਕੇ ਭੈਣ ਭਰਾਵਾਂ ਨੂੰ ਝੋਟੀ ਦੇ ਦਾਂਗੇ।
ਹਾਂਜੀ।
ਉਂਗਲ ਉਂਗਲ ਜਿੱਡੀ ਮੋਟੀ ਧਾਰ ਆ, ਬਿਨਾਂ ਜਿਹੜੀ ਦੇ ਹੀ ਦੇਣੀ ਹੈ।
ਹੋਰ ਬਾਊ ਜੀ, ਕਿੱਦਾਂ ਕਰਨੀ ਛੋਟ ਛਾਟ?
ਛੋਟ ਕਰ ਦਾਂਗੇ ਬਾਠ ਸਾਹਿਬ।
ਦੱਸ ਦਿਓ।
ਬਾਠ ਸਾਹਿਬ, 3000 ਹੋਰ ਛੱਡ ਦਾਂਗੇ।
3000 ਹੋਰ ਛੱਡ ਦਾਂਗੇ।
ਚਵਾਈ ਵੇਖੋ ਇੱਧਰ।
ਇੱਧਰ ਵੇਖੋ।
ਆ ਚਵਾਈ ਵੇਖੋ ਇੱਕ ਵਾਰੀ।
ਹਾਲੇ ਪਸਮੀ ਨਹੀਂ ਆਉਂਦਾ, ਚਲੋ ਝੋਟੀ ਨੂੰ ਧਾਰਾਂ ਮਾਰਨ ਡਿਆ, ਵੇਖੋ। ਧਾਰ ਦੇ। ਇੱਧਰ ਵੇਖੋ।
ਮੈਰ ਮਾਰ ਦੂੰ ਮੈਰ।
ਠੀਕ ਆ।
3000 ਹੋਰ ਛੋਟ ਕਰ ਦਾਂਗੇ। ਪਹਿਲਾ ਨੰਬਰ ਝੋਟੀ ਬਹੁਤ ਲੇਵੇ ਲਾਵੇ ਦੀ ਖੁੱਲੀ।
ਜੇ ਕੋਈ ਸੇਵਾ ਵਾਲਾ ਵੀਰ ਲੈ ਜਾਊਗਾ ਨਾ ਚੰਗੀ ਵਾਲਾ, 18-19 ਕਿਲੋ ਦੁੱਧ ਚਵਾਊਗੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਤੇ ਆਹ ਝੋਟੀ ਜੇ?
ਇਹ ਵੀ ਪਲੂਨ ਕੱਟੀ ਆ, ਪਹਿਲਾ ਸੂਆ ਤੇ ਬਾੜ ਸਾਹਿਬ ਦੋ ਦੰਦ ਆ।
ਦੋ ਦੰਦ। ਇੱਧਰ ਵੇਖੋ ਥਣ ਤੇ ਖੋਲ ਦਿਓ ਜੀ।
ਇਹ ਵੀ ਪੂਛ ਤੱਕ ਕਾਲੀ ਜੇ, ਇੱਧਰ ਦੇਖੋ, ਜੈਡ ਬਲੈਕ।
ਹਾਂ, ਹਾਂਜੀ ਹਾਂਜੀ,
ਉਹਦੇ ਮਗਰ ਵੀ ਬਹੁਤ ਟੌਪ ਕੁਆਲਿਟੀ ਦੀ ਕੱਟੀ ਆ, ਇਹਦੇ ਮਗਰ ਕੱਟਾ ਵਾ।
ਇਹਦੇ ਕੱਟਾ ਵਾ।
ਹਾਂਜੀ, 13 ਕਿਲੋ ਤੇ ਝੋਟੀ ਆਈ ਆ, 12 ਦੱਸ ਕੇ ਦੇਣੀ ਆ।
ਠੀਕ, 12। ਹਾਂਜੀ ਹਾਂਜੀ, ਜਾਂਦੇ ਜਾਂਦੇ
ਕੱਟ ਵਾਲਾ ਲੇਵਾ ਜਿਹੜਾ, ਲੇਵਾ ਵਿਖਾ ਲਓ ਚੰਗੀ ਤਰ੍ਹਾਂ ਭੈਣ ਭਰਾ,
ਲੇਵਾ ਵਿਖਾ ਦੇ।
ਨਹੀਂ ਬਾਰ ਸਾਹਿਬ ਕੁਆਲ
ਬਹੁਤ ਚੰਗੀ ਕੁਆਲਿਟੀ ਦੀ ਆ।
ਲੈ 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 ਲੈ। ਆਹੋ,
ਕੱਟ ਵਾਲਾ ਲੇਵਾ ਵਾ ਬਿੰਦੀਆਂ ਵਾਲਾ, ਤੇ ਗਾੜੀ ਨਾੜਾਂ ਵੇਖੋ ਦੁੱਧ ਵਾਲੀਆਂ, ਬਿਜਲੀ ਘਰ ਹੀ ਬਣਿਆ,
ਹਾਂਜੀ ਹਾਂਜੀ, ਆ ਹਾਂਜੀ ਹਾਂਜੀ।
ਠੰਡੀ ਠੁੰਡੀ ਵੇਖੋ, ਵੇਖੋ ਜੀ, ਐ ਠੰਡੀ ਠੁੰਡੀ ਝੋਟੀ ਵੇਖੋ ਅੱਜ।
ਬਹੁਤ ਚੰਗੀ ਕੁਆਲਿਟੀ ਦੀ ਆ।
ਤੇ ਰੇਟ ਇਹਦਾ ਕਿੰਨਾ ਰਹੂਗਾ ਜੀ?
ਇਹਦਾ ਬਾੜ ਸਾਹਿਬ ਮੁੱਲ ਤੇ 40-45 ਕਰਦੇ ਆ, ਹਾਂ ਨਾ 1.35 ਦੀ ਝੋਟੀ ਦੇ ਦਾਂਗੇ।
ਹਾਂਜੀ, 1,35,000।
ਹਾਂਜੀ,
ਉਹਦੇ ਵਿੱਚ ਮਾਨਤਾਨ ਹੋਰ
ਛੋਟ ਕਰ ਦਾਂਗੇ।
ਬਾਊ ਨੂੰ ਪੁੱਛ ਲਈ ਮੈਂ।
ਭੰਡਰ ਸਾਹਿਬ, ਬਾਰ ਸਾਹਿਬ ਵਿੱਚ 2000 ਹੋਰ ਛੋੜ ਛੱਡ ਦਈਏ।
2000 ਹੋਰ। ਠੀਕ ਹੈ, ਠੀਕ ਠੀਕ ਹੈ। ਤੇ ਆਹ ਖੋਲਿਓ ਅਗਲੀ ਆ, ਇਹਦਾ ਕੀ ਹੈ?
ਇਹ ਬਾੜ ਸਾਹਿਬ ਦੂਜਾ ਸੂਆ ਵਾ ਤੇ ਚੌਕ ਦੀ ਲੰਮੀ ਭੰਨੀ ਆ ਝੋਟੀ ਨੇ,
ਹਾਂਜੀ ਹਾਂਜੀ, ਠੀਕ ਹੈ।
ਤੇ 14 ਕਿਲੋ ਦੁੱਧ ਮੌਕੇ ਦਾ ਤਿਆਰ ਹੈ, ਨੀਲੀ ਦਾ ਅੰਗ ਰੱਖਦੀ ਆ।
ਹਾਂਜੀ ਹਾਂਜੀ
ਬਾਈ ਸਾਊ ਆ।
ਝੋਟੀ ਦੀ ਧਾਰ ਵੇਖਿਓ ਤੇ ਲੇਵੇ ਦੀ ਬਣਤਰ ਵੇਖੋ, ਬਹੁਤ ਚੰਗੀ ਆ ਪਿੱਠ ਪੁੜੇ ਦੀ।
ਹਾਂਜੀ ਹਾਂਜੀ, ਧਿਆਨ ਨਾਲ, ਧਿਆਨ ਨਾਲ, ਧਿਆਨ
ਨਵਾਂ ਫਰਸ਼ ਪਾਇਆ ਨੇ ਇਹਦੇ ਕਰਕੇ ਕਰਦਾ।
ਨਵੇਂ ਦੇ ਕਰਕੇ। ਹਾਂਜੀ, ਆਪੂ
ਇਹ ਵੀ ਬਾੜ ਸਾਹਿਬ ਗੱਲਾਂ ਵਾਲਾ ਨਹੀਂ ਆ, 14 ਲੀਟਰ ਵਾ।
ਠੀਕ ਹੈ, ਠੀਕ ਹੈ ਜੀ।
ਸਿਰ ਸੁਰ ਦੀ ਵੇਖੋ ਮੈਂ।
14 ਲੀਟਰ ਦੁੱਧ ਹਾਜ਼ਰ ਆ। ਤੇ ਸੂਈ ਨੂੰ ਅੱਜ ਕਿੰਨੇ ਦਿਨ ਆ?
ਹਾਂ, ਇਹਨੂੰ ਅੱਜ ਛੇਵਾਂ ਸੱਤਵਾਂ ਦਿਨ ਆ ਸੂਈ ਨੂੰ, ਕੱਟੀ ਮਗਰਿਆ ਨੀਲੀ ਦੀ।
ਨੀਲੀ ਦੀ। ਠੀਕ ਹੈ, ਠੀਕ ਹੈ। ਮੈਂ ਵੀ ਨੀਲੀ ਚ ਆਈ ਦੀ ਆ, ਪੈਰ ਚਿੱਟੇ ਮਾਰੇ ਮਾਰੇ।
ਹਾਂਜੀ, ਪੈਰ ਚਿੱਟੇ, ਪੂਛ ਮੱਥਾ ਚਿੱਟਾ ਵਾ, ਤੇ ਝੋਟੀ ਦੀ ਚੋਣ ਉਂਗਲ ਉਂਗਲ ਜਿੱਡੀ ਮੋਟੀ ਆ ਬਾੜ ਸਾਹਿਬ।
ਹਾਂਜੀ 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 ਹਾਂਜੀ, ਆ ਵੇਖੋ ਲੇਵਾ ਤੁਸੀਂ ਚੈੱਕ ਕਰੋ ਝੋਟੀ ਨੂੰ।
ਵੇਖੋ ਇਧਰ ਲੇਵਾ, ਵੇਖੋ ਇਧਰ
ਆ ਵੇਖੋ।
ਚਵਾ ਕਿਤੇ ਲੱਗਾ, ਹਾਏ ਹਾਏ, ਜ਼ਿਆਦਾ ਹੀ ਚੰਗਾ।
ਠੀਕ ਹੈ ਜੀ, ਠੀਕ।
ਜਿਆਦੀ ਚੋਣ ਚੰਗੀ।
ਦੋ ਦੋ ਟਾਈਮ ਭੈਣ ਭਰਾ ਚੋ ਕੇ ਲੈ ਜਾਣ।
ਤੇ ਇਹਦਾ ਰੇਟ?
ਉਧਰ ਵੇਖੋ ਬਾਹਰ।
ਰੇਟ ਇਹਦਾ ਬਾੜ ਸਾਹਿਬ 1.40।
ਬੱਚਾ ਲਾ ਲੈਣਾ ਹੈਗਾ।
1.40।
ਹਾਂਜੀ,
ਤੇ ਮਾਨਤਾਨ
ਇਹ ਚੋਂ ਵੀ 3000 ਹੀ ਛੋੜ ਕਰ ਦਈਏ।
ਤਿੰਨ ਹੀ ਕਰਦੀ ਏ,
ਤਿੰਨ ਹੀ ਕਰ ਦਈਏ
ਛੋਟਾ ਖੁੱਲੀਆਂ ਕਰੀਏ
ਵੱਧ ਨਾ ਕਰਦੀ ਏ ਚ।
ਯਾਰ, ਤਾਂ ਫਿਰ 5000 ਹੀ ਛੋਟ,
ਠੀਕ ਹੈ,
5000 ਹੀ ਜਾਣ ਦੋ।
1.35 ਦੀ ਜਾਣ ਦੋ। ਇਹ ਚੋਂ ਛੋਟ ਹੀ ਹੋਣੀ ਜੇ 100 ਰੁਪਈਆ ਜੇ 200 ਕਰ ਦਈਏ, 500 ਕਰ ਦਈਏ।
1,35,000। ਠੀਕ ਹੈ, ਠੀਕ ਠੀਕ ਹੈ ਜੀ, ਠੀਕ। ਤੇ ਆਹ ਝੋਟੀ ਏ,
ਇਹ ਵੀ ਪਹਿਲਾ ਸੂਆ, ਦੋ ਦੰਦ ਆ।
ਇਹਦਾ ਬੱਚਾ?
ਬੱਚਾ ਆ ਵੇਖੋ ਬਾੜ ਸਾਹਿਬ ਇਹਦਾ ਮਗਰ ਆ, 15 ਕੁ ਦਿਨਾਂ ਦਾ ਬੱਚਾ ਵਾ।
ਆਹ ਬੱਚਾ ਜੀ। ਠੀਕ ਹੈ, ਠੀਕ, ਖੋਲ ਦੇ ਜੀ।
ਤੇ
ਆ ਵੇਖੋ,
ਬਹੁਤ ਚੰਗੀ ਦੋ ਦੰਦ ਆ। ਇਹ ਆ ਰਾਤ ਵਾਲੀਆਂ ਝੋਟੀਆਂ ਨਾਲ ਆਈ ਆ ਤੇ ਮੈਂ ਜਦ ਸਵੇਰੇ ਸਾਫ ਸੂਫ ਕੀਤੀ ਪਾਤੀ ਆ।
ਠੀਕ ਹੈ, ਲੈ ਆਓ। ਆ ਬੱਚਾ ਜੀ ਇਹਦਾ,
ਸਿੰਗੀ ਸੁੰਗੀ ਵੇਖੋ ਕਿੰਨੀ ਸੋਹਣੀ।
ਸਿੰਘ ਕੁਆਲਿਟੀ ਵੇਖੋ।
ਇਹ ਤੇ ਅੱਜ ਜਿਹੜਾ ਵੀਰ ਭਰਾ ਲੈ ਜੂ ਯਾਦ ਹੀ ਕਰੂਗਾ।
ਪਿਓਰ ਦੋ ਦੰਦ ਆ ਮੂੰਹ ਤੋਂ।
ਲੈ ਆਓ, ਲੈ ਆਓ, ਲੈ ਆਓ, ਲੈ ਆਓ, ਕੋਈ ਨਹੀਂ, ਲੈ ਆਓ। ਸਿੰਘ ਕੁਆਲਿਟੀ ਵਿਖਾ ਦੇ ਇੱਕ ਵਾਰੀ।
ਵੇਖੋ ਭਾਜੀ ਸਿੰਗੀ ਲੱਗੀ
ਆ ਵੇਖੋ,
ਜਿੱਦਾਂ ਗੁਲਾਬ ਜਾਮੁਨ ਹੁੰਦਾ।
ਜਾਨ ਦਿਓ। ਤੇ ਇਹਦਾ ਰੇਟ
ਬਾੜ ਸਾਹਿਬ, ਇਹਦਾ ਮੁੱਲ 1 ਲੱਖ
ਪੂਰਾ?
ਪੂਰਾ ਲੱਖ, ਬਿਲਕੁਲ ਜਾਇਜ਼ ਰੇਟ ਹੈ ਤੇ ਉਹਦੇ ਚੋਂ ਛੋਟ ਕਰਾਂਗੇ।
ਹਾਂਜੀ, ਖੁੱਲੀ ਕਰ ਦਿਓ।
ਖੁੱਲੀ ਦਿਓ।
ਖੁੱਲੀ ਕਰ ਦਿਓ ਤੇ 10,000 ਹੀ ਛੋੜ ਕਰ ਦਿੰਨੇ ਆ, 90 ਦੀ ਦੇ ਦਈਏ।
ਹਾਂਜੀ, 10 90,000 ਦੀ।
90,000।
ਅਗਲੀ ਤੂੰ ਕੋ ਆਖਣਾ
ਉਹ ਦੇ ਬਣਾ ਲਓ,
ਅੱਜ ਹੋਰ ਦੀਆਂ 2000 ਹੋਰ ਛੋੜ।
2000 ਹੋਰ,
85 ਦੀ ਦੇ ਦਾਂਗੇ ਬਾਰ ਸਾਹਿਬ। 85। ਹਾਂ, ਮੇਲਾ ਲੁੱਟਣ ਵਾਲੀ ਗੱਲ ਆ, ਉਹ ਨਾ ਕੋਈ ਗੱਲ ਨਾ ਸੋ ਵੀਰ ਬੇਟਾ ਫੋਨ।
85,000 ਦੀ। ਬਸ ਬਸ ਜੀ, ਆ ਵੇਖੋ ਝੋਟੀ ਨੂੰ ਥਣ ਵੇਖੋ, ਆ ਵੇਖੋ ਲੇਵੇ ਦੀ ਬਣਤਰ।
ਹਾਂ, ਮੇਲਾ ਲੁੱਟਣ ਵਾਲੀ ਗੱਲ, 85,000 ਦੀ ਝੋਟੀ ਦਵਾਂਗੇ ਸਿੱਧਾ।
ਬਸ ਬਸ ਬਸ, ਮੇਲਾ ਹੀ ਲੁੱਟਣਾ ਕਿ ਹੁਣ। ਤੇ ਆਹ ਝੋਟੀ,
ਹਾਂ,
ਤੋਕੜਾਂ ਹੀ 70 75 ਦੀਆਂ ਮਿਲਦੀਆਂ ਇਹੋ ਜਿਹੀਆਂ ਤੋਕੜਾਂ।
ਇਹ ਵੀ ਬਾੜ ਸਾਹਿਬ ਪਹਿਲਾ ਸੂਆ ਤੇ ਦੋ ਦੰਦ ਆ ਕੱਟੀ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹਦੇ ਕੋਲ 12 ਕਿਲੋ ਦੁੱਧ ਤਿਆਰ ਆ ਮੌਕੇ ਦਾ, ਕੱਟੀ ਮਗਰ।
ਇਹਦੇ ਪਿੱਛੇ ਕੱਟੀ ਆ ਵੇਖੋ, ਆਪ ਵੀ ਕੱਟੀ ਆ।
ਮੈਂ ਨਾ ਬਹੁਤ ਚੰਗੀ ਕੁਆਲਿਟੀ ਦੀ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ,
ਹਾਂਜੀ ਹਾਂਜੀ,
ਰੂਹ ਵਾਂਗੂ ਪੋਲੀ।
ਗੁਲਾਬੀ ਚੱਡੇ ਦੀ, ਬਹੁਤ ਚੋਣ ਚੰਗੀ ਆ।
ਹਲਾ
ਲੈ ਆਓ, ਲੈ ਆਓ, ਲੈ ਆਓ।
ਹਲਾ ਹਲਾ।
ਜਾਣ ਜਾਣ ਜਾਣ। ਤੇ ਇਹਦਾ ਰੇਟ ਕਿੰਨਾ ਰਹੂਗਾ ਹੁਣ?
ਇਹਦਾ ਰੇਟ 1.25 ਕਰਦੇ ਆ,
ਹਾਂਜੀ,
ਖੁੱਲੀਆਂ ਛੋਟਾਂ ਹਾਂ ਨਾ 1.20 ਦੀ, 5000 ਛੋੜ ਬਾੜ ਸਾਹਿਬ।
ਨਹੀਂ ਖੁੱਲੀ ਛੋੜ ਇੱਧਰ ਕਰਾਉਂਦੇ ਆ ਬਾਬੂ ਕੋ।
ਨਹੀਂ ਹੁਣ ਜਾਇਜ਼ ਹੀ ਕਰਦਾ, ਹੁਣ ਤੇ ਛੋਟ ਹੀ ਹੋਣੀ ਆ।
ਨਹੀਂ ਕਰ ਦੋ ਥੋੜੀ ਬਹੁਤੀ ਹੋਰ।
1000 ਹੋਰ ਛੱਡ ਦਾਂਗੇ, 1000 ਹੋਰ ਛੱਡ ਦੇਣ ਲੈਣੀ ਬਸ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇੱਕ ਐਂਡ ਤੇ ਰਹਿ ਗਈ ਨਿੱਕੀ ਝੋਟੀ।
ਐਂਡ ਤੇ ਆ ਵੀ ਝੋਟੀਆਂ ਅੱਜ ਆਈਆਂ ਵਾ।
ਅੱਜ ਝੋਟੀਆਂ ਵੀ ਆਈਆਂ ਵਾ, ਹਾਲੇ ਆਈਆਂ ਝੋਟੀਆਂ, ਹਾਲੇ ਤਾਜ਼ੀਆਂ ਸੂਈਆਂ ਵਾ। ਤੇ ਇਹਦਾ
ਇਹਦਾ ਬਾੜ ਸਾਹਿਬ 6 ਕਿਲੋ ਦੁੱਧ ਆ, ਨੀਲੀ ਚ ਆ ਜਾਂਦੀ ਆ।
ਨੀਲੀ ਰਾਵੀ ਜਾਂਦੀ ਆ ਵੇਖੋ,
1 ਮਹੀਨਾ ਗਏ ਟੀਕਾ ਲੱਗੇ ਨੂੰ।
ਖੋਲਿਓ ਜੀ। ਤੇ ਇੱਧਰ ਵੇਖੋ ਲੇਵੇ ਦੀ ਚੈੱਕ ਕਰੋ ਇੱਧਰ। ਆ ਵੇਖੋ ਥਣ, ਤੇ ਖੋਲ ਕੇ ਵਿਖਾ ਦੇ ਇੱਕ ਵਾਰੀ। ਐਨੂੰ ਲੈ ਨੀਲੀ ਜਾਂਦੀ ਆ ਵੇਖੋ।
ਇਹ ਵੀ ਨੀਲੀ ਚ ਆ ਜਾਂਦੀ ਆ, ਬਹੁਤ ਚੰਗੀ ਆ।
ਚੱਡਾ ਵਿਖਾਓ ਜੀ।
ਤਾਂ ਤੁਹਾਨੂੰ ਬੜਾ ਕੁਆਲਿਟੀ ਦਾ ਲੱਗਾ।
ਆ ਵੇਖੋ, ਲੈ ਆਓ, ਲੈ ਆਓ।
ਦੇਖੋ ਜੀ।
ਜਾਂਦੇ ਜਾਂਦੇ।
ਹਾਂਜੀ।
ਇਹਦਾ ਬਾਠ ਸਾਹਿਬ ਮੁੱਲ ਤੇ 55,000 ਕਰਦੇ ਆ।
55?
ਹਾਂਜੀ।
ਤੇ ਦੇਣੀ ਕਿੰਨੇ ਦੀ ਹੈ?
2000 ਛੱਡ ਦਈਏ।
5000 ਹੀ ਛੱਡ ਦਈਏ।
ਪੰਜ ਹੀ ਛੱਡ ਦਈਏ।
50000 ਦੀ ਦੇ ਦੇਣੀ ਆ।
50,000 ਦੀ?
50,000 ਦੀ ਦੇ ਦੇਣੀ ਆ।
ਮਾਣ ਤਾਣ ਹੋਰ ਕਰ ਦਈਏ।
1000 ਹੋਰ ਛੋੜ ਕਰਾਂਗੇ।
ਨਹੀਂ, ਦੋ ਹੀ ਜਾਣ ਦੋ।
ਧੱਕਾ ਹੋ ਜਾਣਾ।
ਨਹੀਂ, ਦੋ ਹੀ ਜਾਣ ਦੋ।
ਜਾਣ ਦੋ, ਲਾਸਟ ਪੀਸ ਆ, ਜਾਣ ਦੋ।
ਠੀਕ ਆ।
ਕੋਈ ਨਹੀਂ, ਜੇ
ਲਾਸਟ ਤੇ ਆਖਿਆ ਵਾ।
ਹਾਂਜੀ।
ਤੇ 2000 ਛੋੜ ਕਰਨੀ ਆ 50 ਚੋਂ।
48,000 ਦੀ ਮੈਂ ਦੇਣੀ ਆ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਤੇ ਨੰਬਰ ਤੇ ਪਿੰਡ ਦੱਸ ਦਿਓ ਜੀ।
ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਫੋਨ ਨੰਬਰ 9779714340 ਤੇ ਨਾਮ ਮੇਰਾ ਭਾਜੀ ਰਾਣਾ ਵਾ। ਤੇ Batth dairy farm ਤੇ ਆਪਣੀ ਵੀਡੀਓ ਪੈਂਦੀ ਰਹਿੰਦੀ ਆ। ਜਿਹੜੇ ਵੀਰ ਭੈਣ ਭਰਾ Batth dairy farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ, ਲਾਈਕ, ਸ਼ੇਅਰ ਤੇ ਕਮੈਂਟ ਚੰਗੇ ਕਰਕੇ ਆਉਣਗੇ, ਉਹਨਾਂ ਨੂੰ 1-1000 ਰੁਪਈਆ ਮੈਂ ਹੋਰ ਛੋਟ ਕਰੂੰ।
2-2 ਹਜ਼ਾਰ ਹੀ ਹੋ ਜਾਊਗਾ।
ਹਾਂਜੀ।
2-2 ਹਜ਼ਾਰ ਹੀ ਹੋ ਜਾਊਗਾ। ਠੀਕ ਹੈ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ।